ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਤੁਸੀਂ ਵੀ ਟੀਚਰ?
ਹਾਂਜੀ, ਮੈਂ 6635 ਦੇ ਵਿੱਚ ETT teacher ਹਾਂ।
ਤੇ ਉਹ ਮਨਪ੍ਰੀਤ ਸਿੰਘ ਜੋ ਤੁਹਾਡੇ ਨਾਲ ਕਿਰਾਏ ਤੇ ਰਹਿੰਦੇ ਸੀਗੇ, ਟੀਚਰ ਸੀਗੇ, ਉਹਨਾਂ ਨੇ ਆਪਣੇ ਆਪ ਨੂੰ ਖਤਮ ਕਰ ਲਿਆ, ਕਿ ਸੁਸਾਈਡ ਕਰ ਲਈ, ਇਹ ਕਿਸ ਤਰ੍ਹਾਂ ਇਹ ਹੋਇਆ ਸਾਰਾ?
ਹਾਂਜੀ, ਸਰ, ਅਸੀਂ ਸਵੇਰੇ 8:15 ਵਜੇ ਚਲੇ ਜਾਂਦੇ ਹਾਂ ਇੱਥੋਂ ਅਤੇ ਜਿਹੜੇ ਬਾਕੀ ਟੀਚਰ ਆ ਉਹ ਇਹ ਮੇਰੇ ਨਾਲ ਇੱਕ ਹੋਰ ਟੀਚਰ ਨੇ ਜਸਪਾਲ ਸਿੰਘ ਅਤੇ ਹਰਵੰਸ ਸਿੰਘ ਨੇ ਅਤੇ ਚੌਥੇ ਹੈਗੇ ਨੇ ਇਹ ਆਪਣੇ ਜਿਹੜੇ ਮਨਪ੍ਰੀਤ ਸਿੰਘ, ਅਤੇ ਅਸੀਂ ਤਿੰਨੋਂ ਟੀਚਰ ਆਪਣਾ ਟਾਈਮ ਦੇ ਨਾਲ ਚਲੇ ਜਾਂਦੇ ਹਾਂ। ਅਤੇ ਅੱਜ ਵੀ ਅਸੀਂ ਆਪਣੇ ਟਾਈਮ ਦੇ ਨਾਲ 8:30 ਵਜੇ ਸਕੂਲ ਤੋਂ ਆਪਣੇ ਰੂਮ ਤੋਂ ਚਲੇ ਗਏ ਅਤੇ ਜਦੋਂ ਅਸੀਂ ਸ਼ਾਮ ਨੂੰ 3 ਵਜੇ, 3:20 'ਤੇ ਛੁੱਟੀ ਹੁੰਦੀ ਆ, ਅਤੇ ਅਸੀਂ 3:50 'ਤੇ ਜਾਂ 4 ਕੁ ਵਜੇ ਪਹੁੰਚੇ ਹਾਂ ਰੂਮ ਦੇ ਵਿੱਚ ਅਤੇ ਅਸੀਂ ਦੇਖਿਆ ਕਿ ਰੂਮ ਦਾ ਲੋਕ ਲੱਗਿਆ ਹੋਇਆ ਅਤੇ ਅਸੀਂ ਪਿੱਛੇ ਜਿਹੇ ਜਾ ਕੇ ਜਦੋਂ ਰੂਮ ਖੋਲ੍ਹ ਕੇ ਦੇਖਿਆ ਤਾਂ ਉਹ ਜੋ ਮਨਪ੍ਰੀਤ ਸਿੰਘ ਸੀ ਆਪਣੇ, ਉਹ ਹੈਂਗ ਹੋਏ ਹੋਏ ਸੀ ਆਪਣੇ ਰੱਸੇ ਦੇ ਨਾਲ।
ਜਦੋਂ ਸਵੇਰੇ ਤੁਸੀਂ ਨਿਕਲਦੇ ਸੀ, ਇਕੱਠੇ ਨਹੀਂ ਸੀ ਨਿਕਲਦੇ ਸਕੂਲ?
ਨਹੀਂ ਜੀ, ਕਿਉਂਕਿ ਉਹਨਾਂ ਦਾ ਜਿਹੜਾ ਸਕੂਲ ਸੀ ਉਹ ਨੇੜੇ ਸੀ, ਸਾਡਾ ਸਕੂਲ ਥੋੜ੍ਹਾ ਦੂਰ ਪੈਂਦਾ ਵਾ ਅਤੇ ਇਸ ਕਰਕੇ ਅਸੀਂ ਅੱਧਾ ਘੰਟਾ ਪਹਿਲਾਂ ਨਿਕਲ ਜਾਂਦੇ ਉਹਨਾਂ ਨਾਲ।
ਉਹ ਕਿਹੜੇ ਸਕੂਲ ਸੀਗੇ?
ਉਹ ਪੰਧੇਰ ਕਲਾਂ ਸਕੂਲ ਦੇ ਵਿੱਚ ਸੀ, ਸਰਕਾਰੀ ਹਾਈ ਸਕੂਲ ਪੰਧੇਰ ਕਲਾਂ।
ਤੇ ਤੁਸੀਂ ਕਿਹੜੇ ਸਕੂਲ ਸੀ?
ਮੈਂ ਹੈਗਾ ਜੀ ਸਰਕਾਰੀ ਪ੍ਰਾਇਮਰੀ ਸਕੂਲ ਮਾਕੋਵਾਲ ਦੇ ਵਿੱਚ ਅਤੇ ਮੇਰੇ ਨਾਲ ਨੇ ਜਿਹੜੇ ਟੀਚਰ ਜਾਂਦੇ ਅਸੀਂ ਦੋਨੋਂ ਇਕੱਠੇ, ਇਹ ਨਾਲ ਨੇ ਸਰਕਾਰੀ ਮਿਡਲ ਸਕੂਲ ਮਾਕੋਵਾਲ ਜੀ।
ਠੀਕ ਹੈ, ਕਿੰਨੇ ਜਣੇ ਸੀ ਤੁਸੀਂ ਇੱਥੇ?
ਅਸੀਂ ਚਾਰ ਜਣੇ ਰਹਿੰਦੇ ਜੀ ਇੱਥੇ ਉਹਨਾਂ ਦੇ ਸਮੇਤ।
ਤੁਸੀਂ ਇਕੱਠੇ ਆਏ ਜਦੋਂ ਵਾਪਸ?
ਨਹੀਂ ਜੀ, ਸਾਡੀ ਭਰਤੀ ਦੇ ਅਕੋਰਡਿੰਗ ਅਸੀਂ ਆਏ ਹਾਂ ਅਲੱਗ-ਅਲੱਗ ਅਤੇ ਸਭ ਤੋਂ ਪਹਿਲਾਂ ਜਸਪਾਲ ਸਿੰਘ ਆਏ, ਉਸ ਤੋਂ ਬਾਅਦ ਮਨਪ੍ਰੀਤ ਸਿੰਘ ਆਏ ਨੇ, ਫਿਰ ਹਰਬੰਸ ਸਰ ਆਏ ਨੇ, ਫਿਰ ਸਾਰਿਆਂ ਨੂੰ ਲੇਟ ਮੈਂ ਆਇਆ ਜੀ, 1.5 ਸਾਲ ਹੋਇਆ ਜੀ ਆਏ ਨੂੰ।
ਅੱਛਾ। ਤੇ
ਕੋਈ ਲੱਗਦਾ ਵਿਭਾਗੀ ਪਰੇਸ਼ਾਨੀ ਜਾਂ ਘਰੇਲੂ ਕੋਈ ਪਰੇਸ਼ਾਨੀ ਹੋਏ?
ਨਹੀਂ ਸਰ, ਇਸ ਬਾਰੇ ਉਹਨਾਂ ਨੇ ਕਦੇ ਗੱਲ ਨਹੀਂ ਸਾਡੇ ਨਾਲ ਕੀਤੀ ਅਤੇ
ਕੋਈ ਸਕੂਲ ਦੀ ਪਰੇਸ਼ਾਨੀ, ਘਰੇਲੂ?
ਨਹੀਂ ਜੀ, ਇਸ ਬਾਰੇ ਕਦੇ ਉਹਨਾਂ ਨੇ ਕੋਈ ਗੱਲ ਵੀ ਨਹੀਂ ਕੀਤੀ, ਨਾ ਸਾਨੂੰ ਕਦੇ ਕੋਈ ਇੱਦਾਂ ਦਾ ਫੀਲ ਹੋਇਆ ਉਹਨਾਂ ਦੇ ਚਿਹਰੇ ਤੋਂ ਜਾਂ ਗੱਲਾਂ ਤੋਂ, ਕਿਉਂਕਿ ਇਕੱਠੇ ਰਹਿੰਦੇ ਸੀ, ਰੋਟੀ ਪਾਣੀ ਵੀ ਇਕੱਠੇ ਬਣਾਉਂਦੇ ਸੀ ਅਤੇ ਇਸ ਤਰ੍ਹਾਂ ਦੀ ਤਾਂ ਕੋਈ ਪਰੇਸ਼ਾਨੀ ਨਹੀਂ ਲੱਗੀ ਸਾਨੂੰ।
ਫਿਰ ਪੁਲਿਸ ਨੂੰ ਤੁਸੀਂ ਸੂਚਿਤ ਕੀਤਾ?
ਅਸੀਂ ਜਦੋਂ ਦੇਖਿਆ ਫਿਰ ਅਸੀਂ ਆਪਣੇ ਮਕਾਨ ਮਾਲਕ ਨੂੰ ਦੱਸਿਆ ਅਤੇ ਉਹਨਾਂ ਨੇ ਫਿਰ ਆ ਕੇ ਦੇਖੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਫਿਰ ਪੁਲਿਸ ਨੂੰ ਫੋਨ ਕੀਤਾ ਜੀ।
ਸਰ, ਵਾਕਿਆ ਕੀ ਸੀ ਵੀ ਅਸੀਂ ਤਾਂ ਸਵੇਰੇ 8 ਕੁ ਵਜੇ ਨਿਕਲ ਜਾਂਦੇ ਹਾਂ। ਪਹਿਲਾਂ ਹਰਜਿੰਦਰ ਸਿੰਘ ਜੀ ਨੇ ਗੱਲ ਕੀਤੀ, ਅਸੀਂ ਸਾਡਾ ਪਿੰਡ ਇੱਕੋ ਹੀ ਹੈ, ਸਕੂਲ ਉਹਨਾਂ ਦਾ ਪ੍ਰਾਇਮਰੀ ਹੈ ਅਤੇ ਮੇਰਾ ਮਿਡਲ ਹੈ ਜੀ। ਅਸੀਂ ਦੋਨੋਂ ਇਕੱਠੇ ਬਾਈਕ 'ਤੇ ਜਾਂਦੇ ਹਾਂ ਅਤੇ ਸਵੇਰੇ 8:15 ਵਜੇ ਚਲੇ ਗਏ ਹਾਂ ਅਤੇ ਜਦੋਂ ਸ਼ਾਮ ਨੂੰ ਅਸੀਂ 3:50 'ਤੇ ਜਾਂ 4 ਕੁ ਦੇ ਕਰੀਬ ਆਏ ਹਾਂ ਤਾਂ ਦੇਖਿਆ ਕਿ ਲੋਕ ਲੱਗਿਆ ਸੀਗਾ, ਪਿੱਛੋਂ ਵੀ ਲੱਗਿਆ ਸੀ, ਗੱਡੀ ਉਹਦੀ ਬਾਹਰ ਖੜ੍ਹੀ ਸੀ, ਬਾਈਕ ਵੀ ਖੜ੍ਹਾ ਸੀ। ਸਾਨੂੰ ਟੈਨਸ਼ਨ ਹੋਈ ਵੀ ਕਿੱਧਰ ਗਿਆ ਬੰਦਾ, ਵੀ ਅਜੇ ਤੱਕ ਹੈ ਨਹੀਂ, ਦਿਖਾਈ ਨਹੀਂ ਦੇ ਰਿਹਾ। ਤਾਂ ਫਿਰ ਵੇਖਿਆ ਪਿਛਲਾ ਗੇਟ 'ਤੇ ਕੁੰਡੀ ਲੱਗੀ ਸੀਗੀ ਅਤੇ ਜਦੋਂ ਅਸੀਂ ਉਹਨੂੰ ਧੱਕਾ ਮਾਰ ਕੇ ਵੇਖਿਆ ਤਾਂ ਉਹ ਅੰਦਰ ਹੈਂਗ ਹੋਇਆ ਪਿਆ ਸੀਗਾ ਜੀ।
ਤੇ ਕੋਈ ਲੱਗਦਾ ਸੀ ਵੀ ਪਰੇਸ਼ਾਨ ਸੀ ਜਾਂ ਕੁਛ ਦਿਨਾਂ ਤੋਂ?
ਸਰ ਨਹੀਂ ਸਰ, ਇਹੋ ਜਿਹੀ ਤਾਂ ਕੋਈ ਕਦੇ ਵੀ ਕੋਈ ਇਹੋ ਜਿਹੀ ਗੱਲ ਨਹੀਂ ਹੋਈ, ਨਾ ਸਾਡੇ ਨਾਲ ਉਹਨਾਂ ਕੀਤੀ ਕਦੇ ਜੀ।
ਇਹ ਤੁਹਾਨੂੰ ਇਹ ਸਕੂਲ ਦੀ ਪਰੇਸ਼ਾਨੀ ਹੋਏ, ਘਰੇਲੂ ਹੋਏ ਜਾਂ ਤੁਹਾਡੇ ਨਾਲ?
ਨਾ ਜੀ ਨਾ, ਤਾਂ ਉਹਨੇ ਕਦੇ ਸਕੂਲ ਦੀ ਸਾਡੇ ਨਾਲ ਕੋਈ ਸ਼ੇਅਰ ਕੀਤੀ ਹੈ ਤੇ ਨਾ ਹੀ ਜਿਹੜੀ ਕੀ ਹੈ ਜੀ ਘਰ ਦੀ ਕੀਤੀ ਹੈ, ਕਿਉਂਕਿ ਅਲੱਗ-ਅਲੱਗ ਕਮਰੇ ਆ ਜੀ, ਆਪਾਂ ਆਪਣੇ ਕਮਰੇ 'ਚ ਜਾ ਕੇ ਪੈ ਜਾਈਦਾ ਜੀ। ਹਾਂਜੀ ਸਰ।
ਹਾਂ, ਜਸਪਾਲ ਸਿੰਘ, ਮੈਂ ਸਾਇੰਸ ਟੀਚਰ ਹਾਂ ਬਿਸ਼ੋਈ ਸਕੂਲ ਵਿੱਚ। ਜਿੱਦਾਂ ਕਿ ਤੁਹਾਨੂੰ ਸਰ ਨੇ ਦੱਸਿਆ ਹੀ ਆ ਕਿ ਜਿੱਦਾਂ ਆਪਾਂ ਆਏ ਹਾਂ ਸਕੂਲ ਦੇ ਟਾਈਮ ਤੋਂ ਬਾਅਦ, ਆਣ ਕੇ ਜਦੋਂ ਦੇਖਿਆ ਰੂਮ ਵਿੱਚ ਕਿ ਉਹਨਾਂ ਦੇ ਰੂਮ ਨੂੰ ਕਮਰਾ ਲੱਗਿਆ ਹੋਇਆ ਸੀਗਾ ਤੇ ਆਪਾਂ ਬਾਹਰ ਚੈੱਕ ਕੀਤਾ, ਗੱਡੀ ਵੀ ਉਹਦੀ, ਮੋਟਰਸਾਈਕਲ ਵੀ ਖੜ੍ਹਾ ਸੀਗਾ ਉੱਥੇ। ਉਸ ਤੋਂ ਬਾਅਦ ਫਿਰ ਆਪਾਂ ਨੂੰ ਤਲਾਸ਼ ਕਰਨ ਦੀ ਕੋਸ਼ਿਸ਼ ਕੀਤੀ ਤੇ ਜਿਹੜਾ ਉਹਦਾ ਰੂਮ ਮਤਲਬ ਕਿ ਖੋਲ੍ਹ ਕੇ ਦੇਖਿਆ ਤੇ ਫਿਰ ਉਹ ਜਿਹੜਾ ਰੱਸੀ ਦੇ ਨਾਲ ਲਮਕਿਆ ਪਿਆ ਸੀਗਾ। ਉਸ ਤੋਂ ਬਾਅਦ ਫਿਰ ਆਪਾਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ।
ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਮਨਪ੍ਰੀਤ ਸਿੰਘ ਰਹਿ ਰਹੇ ਨੇ। ਮਨਪ੍ਰੀਤ ਸਿੰਘ ਇਹ ਟੀਚਰ ਨੇ, ਗੌਰਮੈਂਟ ਟੀਚਰ ਨੇ, ਪੰਧੇਰ ਕਲਾਂ ਲੱਗੇ ਹੋਏ ਨੇ, ਅੰਮ੍ਰਿਤਸਰ ਡਿਸਟ੍ਰਿਕਟ 'ਚ ਆਉਂਦਾ। ਤੇ ਅੱਜ ਇਹਨਾਂ ਦੀ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇਹਨਾਂ ਨੇ ਹੈਂਗਿੰਗ ਹੋ ਗਈ ਆ, ਫਾਹਾ ਲੈ ਲਿਆ ਹੋਇਆ ਇਹਨਾਂ ਨੇ। ਤੇ ਬਾਕੀ ਜੋ ਵੀ ਸਾਡੀ ਕਾਨੂੰਨੀ ਕਾਰਵਾਈ ਹੋਏਗੀ, ਉਹ ਕਰਾਂਗੇ।
ਕੀ ਲੱਗਦਾ ਜੀ ਕੋਈ?
ਨਹੀਂ, ਅਜੇ ਕੁਛ ਨਹੀਂ, ਫਿਲਹਾਲ ਕੁਛ ਨਹੀਂ। ਫਿਲਹਾਲ ਅਸੀਂ ਜੋ ਸਾਡੀ ਕਾਰਵਾਈ ਉਹ ਕਰਾਂਗੇ।
ਮਾਮਲਾ ਦਰਜ ਹੋ ਗਿਆ?
ਹਾਂਜੀ, ਕਰ ਰਹੇ ਹਾਂ ਜੀ, ਹਾਂਜੀ।
Thank you.
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, 3 ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ।
ਫੇਸ਼ੀਅਲ 400 ਰੁਪਏ 'ਚ, ਥ੍ਰੈਡਿੰਗ 40 ਰੁਪਏ 'ਚ, ਫੁੱਲ ਆਰਮ ਵੈਕਸ 100 ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ 4999 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫੀਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, 3D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.